ਇਦੂੰ ਪਹਿਲਾਂ ਵਾਲਿਆਂ ਦੀਆਂ ਨੀਤਾਂ ਮਾੜੀਆਂ ਸੀ। ਬੜਾ ਕੁਝ ਸਮਾਨ ਨਿਕਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ। ਵਾਹ, ਧਮਾਕੇ ਦੇਖੋਗੇ, ਵਾਹ।
ਮੁੱਖ ਮੰਤਰੀ Bhagwant Mann ਦੇ ਇਸ ਬਿਆਨ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਸੀਐਮ ਦੇ ਦਾਅਵੇ ਮੁਤਾਬਕ ਉਹਨਾਂ ਦੇ ਖੁਲਾਸੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲੱਗ ਰਹੀਆਂ ਨੇ। ਐਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਸੀਐਮ ਮਾਨ ਦਾ ਬਿਆਨ ਅਤੇ ਹੋਣ ਵਾਲਾ ਖੁਲਾਸਾ ਕੀ ਸੱਚਮੁੱਚ ਹੀ ਸੂਬੇ ਦੀ ਸਿਆਸਤ ਵਿੱਚ ਕੋਈ ਧਮਾਕਾ ਕਰੇਗਾ, ਇਸ ਤੇ ਨਜ਼ਰ ਰਹੇਗੀ।
ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਕੋਈ ਇਸ ਗੱਲ ਤੇ ਨਹੀਂ ਕਿ ਅਸੀਂ ਹਾਰ ਗਏ ਜਾਂ, ਬਸ ਇਸ ਗੱਲ ਤੇ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ? ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਆਹ ਪੰਗਾ ਇਹਨਾਂ ਨੂੰ ਬਸ, ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਘਰਾਂ ਦੇ ਮੁੰਡੇ ਕਿਉਂ ਬਣ ਗਏ। ਤੁਹਾਡੇ ਚੋਂ ਵੀ ਹਜੇ ਬਣਨੇ ਆ, ਹੋਰ ਬਣਨੇ ਆ। ਹਜੇ ਤਾਂ ਆਮ ਆਦਮੀ ਪਾਰਟੀ ਹੈ, ਆਮ ਆਦਮੀਆਂ ਨੂੰ ਮੌਕਾ ਦਿੰਦੀ ਹੈ। ਜਿਹੜਾ ਮਿਹਨਤ ਕਰੂਗਾ, ਆ ਜਾਓ ਅੱਗੇ। ਚੇਅਰਮੈਨ ਲਾਏ ਨੇ ਬਹੁਤ ਸਾਰੇ ਮੁੰਡੇ ਹੁਣ, ਨਵੇਂ ਯੰਗ ਮੁੰਡੇ। ਕਰੋ ਵੀ, ਕੀ ਗੱਲ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਦੇ ਧੀਆਂ ਪੁੱਤ ਹੀ ਬਹਿ ਸਕਦੇ ਆ, ਇਹਨਾਂ ਦੇ ਰਿਸ਼ਤੇਦਾਰ ਹੀ ਬਹਿ ਸਕਦੇ ਆ ਬਸ। ਇਹ ਬਦਲਾਅ ਹੈ। ਹਸਪਤਾਲ ਬਣਾ ਲਾਂਗੇ, ਸਕੂਲ ਬਣਾ ਦਿਆਂਗੇ ਸ਼ਾਨਦਾਰ, ਬਿਜਲੀ, ਜਿੰਨੀਆਂ ਸਹੂਲਤਾਂ, ਸੜਕਾਂ ਸਭ ਮਿਲਣਗੀਆਂ। ਬਸ ਚੰਗੀ ਨੀਤ ਵਾਲੇ ਬੰਦੇ ਚੁਣਦੇ ਰਹੋ ਬਸ। ਇਦੂੰ ਪਹਿਲਾਂ ਵਾਲਿਆਂ ਦੀਆਂ ਨੀਤਾਂ ਮਾੜੀਆਂ ਸੀ। ਬੜਾ ਕੁਝ ਸਮਾਨ ਨਿਕਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ। ਵਾਹ, ਆਪਦੇ ਆਪ ਨੂੰ ਖਾਨਦਾਨੀ ਕਹਾਉਣ ਵਾਲੇ ਕਿਵੇਂ ਸਰਕਾਰਾਂ ਦੀਆਂ ਪਾਵਰਾਂ ਵਰਤ ਕੇ ਆਪ ਸਹੂਲਤਾਂ ਘਰ ਵਾਸਤੇ ਲਈਆਂ ਹੋਈਆਂ ਨੇ, Punjab ਦੇ ਕਿਸੇ ਘਰ ਵਾਸਤੇ ਨਹੀਂ, ਆਪਦੇ ਘਰਾਂ ਵਾਸਤੇ, ਆਪਦੇ ਬਿਜ਼ਨਸਾਂ ਵਾਸਤੇ ਸਹੂਲਤਾਂ ਸਰਕਾਰ ਤੋਂ। ਸਮਾਨ ਕੱਢ ਰਹੇ ਹਾਂ, 2-4 ਦਿਨਾਂ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੀ ਹੋਇਆ। ਇਹਨਾਂ ਨੇ ਨਿੰਦਣਾ ਹੀ ਨਿੰਦਣਾ ਮੈਨੂੰ।